ਕੀ ਕਹਿੰਦੇ ਪੁੱਤਰ ਤਾਜ?
ਚਾਚਾ, ਫੋਨ
ਫੋਨ ਲੈਣਾ ਪੁੱਤਰ? ਇੱਕ ਮਿੰਟ ਰੁਕ ਜਾਓ, ਮੈਂ ਵੀਡੀਓ ਬਣਾ ਲਾਂ ਥੋੜੀ ਜਿਹੀ। ਹਾਂ, ਰੱਖ ਦਿਓ ਪੁੱਤਰ ਇੱਥੇ। ਤੇ ਮੰਜੇ ਤੇ ਪਿਆ ਹੋਇਆ ਲੀੜਾ ਲੱਤਾ ਸਾਰਾ ਨਵੇਂ ਬੈਗ 'ਚ ਪੈਕ ਕਰਨਾ। ਅੱਜ ਬੋਹਣੀ ਕਰਦੇ ਆ ਨਵੇਂ ਬੈਗ ਦੀ ਆਪਣੇ ਦੀ। ਤੇ ਅੱਜ ਜਾ ਰਹੇ ਹਾਂ ਭਾਈ ਰਾਜਸਥਾਨ। ਮੈਂ ਪਰਸੋਂ ਤਾਜ ਨੂੰ ਕਿਹਾ, ਪੁੱਤਰ, ਮੈਂ ਕਿਹਾ ਮੇਰੇ ਨਾਲ ਚੱਲੇਂਗਾ ਤੂੰ ਘੁੰਮਣ? ਤੇ ਇਹਨੂੰ 3-4 ਦਿਨ ਹੋ ਗਏ ਬੁਖਾਰ ਚੜ੍ਹਦਾ। ਤਾਜ, ਇੱਧਰ ਹੋਇਓ ਬੇਟੇ, ਅੱਗੇ ਆਇਓ। ਤੇ ਇਹਦੇ ਆ ਮੂੰਹ ਤੋਂ ਦੇਖ ਕੇ ਤੁਸੀਂ ਹਿਸਾਬ ਲਾ ਸਕਦੇ ਹੋਗੇ। ਤੇ 3-4 ਦਿਨਾਂ ਤੋਂ ਬਹੁਤ ਬਿਮਾਰ ਹੈ, ਇਹਨੂੰ ਬਹੁਤ ਜ਼ਿਆਦਾ ਬੁਖਾਰ ਚੜ੍ਹਦਾ ਹੈਗਾ, ਵਿਚਾਰਾ ਪਿਆ ਹੈਗਾ ਤੇ ਗੱਲ ਵੀ ਨਹੀਂ ਕਰਦਾ ਬਾਹਲੀ ਕਿਸੇ ਨਾਲ। ਸਤਿ ਸ੍ਰੀ ਅਕਾਲ ਬੁਲਾ ਦਿਓ ਪੁੱਤਰ ਸਾਰਿਆਂ ਨੂੰ, ਦੇਖੀਂ।
ਦੇਖੀਂ।
ਇੱਕ ਮਿੰਟ ਸਹਿਜ, ਸਤਿ ਸ੍ਰੀ ਅਕਾਲ ਬੁਲਾਉਂਦਾ ਤਾਜ। ਤਾਜ, ਸਤਿ ਸ੍ਰੀ ਅਕਾਲ ਬੁਲਾ ਦਿਓ ਪੁੱਤਰ ਸਾਰਿਆਂ ਨੂੰ। ਹਾਂ, ਇਹ ਤਾਂ ਠੀਕ ਹੈ। ਮੈਂ ਕੀ ਕਹਿਣਾ ਤਾਜ, ਦੇਖੀਂ ਦੇਖਣ ਵਾਲੇ ਸਾਰੇ ਕਹਿੰਦੇ ਤਾਜ ਕਿੱਧਰ ਗਿਆ, ਇੰਨੇ ਦਿਨ ਹੋ ਗਏ। ਹੈਂ ਪੁੱਤਰ, ਸਤਿ ਸ੍ਰੀ ਅਕਾਲ ਬੁਲਾ ਦਿਓ, ਫਿਰ ਠੀਕ ਹੋ ਜਾਏਗਾ, ਉਦੋਂ ਹੀ ਠੀਕ ਹੋ ਜਾਊ। ਬਿਮਾਰ ਆ ਵਿਚਾਰਾ, ਸਹੀ ਨਹੀਂ ਹੈਗਾ। ਹਾਂ, ਬਹੁਤ ਬੁਖਾਰ ਚੜ੍ਹਦਾ ਹੈਗਾ ਕਈ ਦਿਨਾਂ ਤੋਂ। ਤੇ ਹੁਣ ਦੱਸੋ ਸਹਿਜ, ਕੀ ਕਹਿੰਦੇ ਸੀ ਬੇਟੇ?
ਅਨਬਾਕਸਿੰਗ ਕਰ ਲਈ।
<laughs> ਅਨਬਾਕਸਿੰਗ ਕਰ ਲਈ। ਅਨਬਾਕਸਿੰਗ ਤਾਂ ਆਪਾਂ ਉਦੋਂ ਹੀ ਕਰਤੀ ਸੀ ਪੁੱਤਰ ਲਿਆਉਣ ਸਾਰ ਇਹਨੂੰ। ਤੇ ਆ ਪਰਚੀਆਂ ਪੁਰਚੀਆਂ ਜਿਹੀਆਂ ਲਾਉਣੇ ਆ ਇਹਦੇ ਚ, ਆ ਸਮਾਨ ਸਾਲਾ ਸਾਰਾ ਪਾਉਣੇ ਆਗੇ।
ਪਈ ਜਾਂਦੇ।
ਪੁੱਤਰ, ਅੰਦਰ ਚਾਰਜਰ ਪਿਆ ਆਪਣਾ। ਹੈਂ?
ਪਤਾ ਹੋਏ ਕਿਵੇਂ।
ਇਹ ਪਰਚੀਆਂ ਤਾਂ ਨਹੀਂ ਨਾਲ ਲੈ ਕੇ ਜਾਵਾਂਗੇ ਆਪਾਂ ਲੱਗੀਆਂ ਹੋਈਆਂ। ਆਪਣੇ ਹੈੱਡਫੋਨ ਲੈ ਗਿਆ ਤਾਜ। ਇਹ ਨਹੀਂ, ਨਹੀਂ, ਐ ਨਹੀਂ ਖੁੱਲਦੀਆਂ।
ਇਹ ਜਿੱਪ ਨਾਲ।
ਨਹੀਂ, ਇੱਥੋਂ ਨਿਕਲਣੀ ਆ, ਐ ਨਿਕਲਣੀ ਆ ਪੁੱਤਰ ਇਹ। ਇੱਥੋਂ ਆ ਨਿਕਲੂਗਾ ਕਾਲਾ ਜਿਹਾ। ਤੇ ਲਓ ਪੁੱਤਰ, ਤੁਸੀਂ ਵੀ ਕਰੋ ਸਤਿ ਸ੍ਰੀ ਅਕਾਲ ਹੁਣ।
ਸਤਿ ਸ਼੍ਰੀ ਅਕਾਲ।
ਬਸ। ਆਪਦੇ ਵਲੌਗ 'ਚ ਤਾਂ ਵਧੀਆ ਵਧੀਆ ਕਰਦੀ ਹੁੰਦੀ ਆ।
ਸਤਿ ਸ਼੍ਰੀ ਅਕਾਲ।
ਤੇ ਵੈਸੇ ਮੈਂ ਬਾਈ ਪਰਨੇ ਬੰਨ੍ਹ ਕੇ ਜਾਊਂਗਾ। ਹਾਂ, ਆ ਦੋ ਪਰਨੇ ਹੋਰ ਲੈ ਆਂਦੇ ਸੀਗੇ, ਇੱਕ ਇਹ ਹੈਗਾ, ਪਹਿਲਾਂ ਸੀਗਾ, ਇੱਕ ਗਵਾਚ ਗਿਆ ਸੀਗਾ। ਤੇ ਇਹਨਾਂ ਚੋਂ ਦੇਖਦੇ ਆਂ, ਤਿੰਨ ਚਾਰ ਟੀ-ਸ਼ਰਟਾਂ ਲੈ ਜਾਵਾਂਗੇ, ਜਿਵੇਂ ਉੱਥੇ ਗਰਮੀ ਜ਼ਿਆਦਾ ਹੁੰਦੀ ਆ। ਤੇ ਖੈਰ ਦੇਖਦੇ ਆਂ, ਸਮਾਨ ਸਾਰਾ ਕਿਰਾਂ ਕਰ ਲਈਏ ਪੈਕ, ਫਿਰ ਕਰਦੇ ਆਂ ਤੁਹਾਡਾ ਸਵਾਗਤ। ਖੜ੍ਹ ਜਾ, ਬੇਬੇ ਬਣੀ ਬੈਠੀ ਆ, ਇੱਕ ਮਿੰਟ। ਨਾਲੇ ਤਾਂ ਕਹਿੰਦੀ ਚਾਚਾ ਲੋਅਰ ਪਾ ਲਈਂ, ਨਾਲੇ ਉਹੀ ਵਿੱਚ ਪਾਤੀ ਚੱਕ ਕੇ ਬੈਗ ਦੇ।
ਉਹੀ ਹੈ ਜਿਹੜੀ ਉੱਥੇ ਸੀ।
ਫਿਰ ਮੈਂ ਹੁਣ ਪਾਊਂਗਾ ਪੁੱਤਰ ਇਹ। ਹੈਂ? ਤੂੰ ਕਹਿੰਦੀ ਚਾਚਾ ਖੜ੍ਹਾ ਰਹਿ, ਮੈਂ ਪੈਕ ਕਰਦੀ ਆ ਸਮਾਨ ਸਾਰਾ। ਦੇਖ ਲੈ ਮੰਮੀ। ਠੀਕ ਹੈ। ਬਸ ਠੀਕ ਹੈ, ਸਹੀ ਹੋ ਗਿਆ।
ਹਾਂ, ਇਹਦੇ ਨਾਲ ਪਾ ਦੂੰਗੀ।
ਦੇਖ ਲਓ ਮੰਮੀ, ਮੰਮੀ ਪੈਕਿੰਗ ਦੇਖ ਲਓ ਕਰਦੀ ਭਤੀਜੀ, ਅੱਛੀ ਭਤੀਜੀ। ਸਹੀ ਪੁੱਤਰ ਕਰ ਜੋ ਪੁੱਤਰ, ਐ ਨਹੀਂ ਪਾਉਣਾ ਸਮਾਨ, ਦੇਖ ਕੇ ਪਾਉਣਾ ਪੁੱਤਰ। ਇਹਦਾ ਲੈ ਤੂੰ ਭਰ ਵੀ ਦਿੱਤਾ ਇਹਦਾ ਇਹ। ਨਹੀਂ, ਐ ਨਹੀਂ ਪਾਉਣਾ, ਰੁਕ ਜਾ ਪੁੱਤਰ, ਰੁਕ ਜਾ। ਚੈੱਕ ਵੀ ਬੈਗ ਆਪਣਾ ਰੈਡੀ ਕਰ ਲਿਆ। ਕਿੱਥੇ ਜਾਣ ਵਾਸਤੇ ਇਹ ਵੀ ਤੁਹਾਨੂੰ ਦੱਸਦੇ ਆ। ਪਹਿਲਾਂ ਮਾਤਾ ਹੋਰੀਆਂ ਤੋਂ ਸਤਿ ਸ੍ਰੀ ਅਕਾਲ ਬੁਲਾ ਲਈ। ਅੱਜ ਦਾ ਪ੍ਰੋਗਰਾਮ ਆਪਾਂ ਲੇਟ ਸਟਾਰਟ ਕਰਿਆ। ਵੱਡੀ ਮੰਮੀ,
ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵੀ channel ਨਾਲ ਜੁੜੇ ਰਹੋ, ਵੱਧ ਤੋਂ ਵੱਧ ਲਾਈਕ ਕਰਿਓ, share ਕਰਿਓ ਤੇ ਹੋਰ ਕੀ
subscribe ਕਰ ਲਿਓ, ਫੋਲੋ।
ਮੈਂ ਤਾਂ ਸ਼ੱਕਰ ਪਾਰੇ ਕਰ ਲਿਓ, ਨਹੀਂ ਹੁੰਦਾ।
ਚਲੋ ਬਾਈ, ਮਾਤਾ ਨੇ ਕਿਹਾ ਸ਼ੱਕਰਪਾਰੇ ਕਰ ਲਿਓ ਤੇ ਧੰਨਵਾਦ ਮਾਤਾ ਜੀ।
ਮਿਲਦੇ ਰਹੋ ਨਵੇਂ ਬਲੌਗ ਨਾਲ।
ਤੇ ਇੱਧਰ ਆਪਣੇ ਮੰਮੀ ਜੀ, ਕਰੋ ਸਵਾਗਤ ਮਾਈ।
ਧੰਨਵਾਦ ਬੇਟਾ, ਤੁਹਾਡੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਤੇ ਅੱਜ ਤਾਂ ਲੇਟ ਹੀ ਸ਼ੁਰੂਆਤ ਕਰੀ ਆਪਣੇ ਬਲੌਗ ਦੀ।
ਸਤਿ ਸ੍ਰੀ ਅਕਾਲ ਬੇਟਾ, ਤੁਹਾਨੂੰ ਸਾਰਿਆਂ ਨੂੰ ਧੰਨਵਾਦ। ਤੁਹਾਡੇ ਜੁੜੇ ਹੋਏ channel ਨਾਲ ਲਾਈਕ share ਕਮੈਂਟ ਜ਼ਰੂਰ ਭੇਜੋ। ਲਾਈਕ ਪਹਿਲੀਆਂ ਚ ਕਰਦਿਆ ਕਰੋ। ਧੰਨਵਾਦ, ਬਾਏ।
ਕਿੱਥੇ ਜਾਣਾ ਮੈਂ ਅੱਜ?
ਕਿੱਥੇ ਜਾਣਾ ਪੁੱਤ ਤੂੰ? ਕਿਹੜੇ ਪਿੰਡ ਜਾਣਾ?
ਤੇ ਅੱਜ ਆਪਣਾ ਬਲੌਗ ਭਾਈ ਬਹੁਤ ਲੇਟ ਸਟਾਰਟ ਕਰਿਆਗਾ। ਸਮਾਂ ਇਸ ਵਕਤ 4:15 ਵਜੇ ਦਾ ਹੋ ਗਿਆ।
ਹੁਣ ਸ਼ੁਰੂ ਕਰਿਆ ਹਜੇ।
ਤੇ ਹਾਂ, ਸ਼ੁਰੂ ਨਹੀਂ ਕਰਿਆ ਸੀ ਅੱਜ ਜੀ।
ਚੱਲ ਬਸ ਵੜ ਜੂ ਬਥੇਰਾ।
ਤੇ ਮਾਤਾ ਜੀ ਨੇ ਰੋਟੀਆਂ ਪਕਾਤੀਆਂ ਦੇਸੀ ਘਿਓ ਲਾ ਕੇ, ਘਿਓ ਵਾਲੀਆਂ, ਤੇ ਵਿੱਚ ਅੰਬ ਦਾ ਅਚਾਰ ਰੱਖਤਾ। ਤੇ ਜਿਹੜੀਆਂ ਉਹਦੇ ਬਸ ਸਵਾਦ ਵਾਲੀਆਂ ਗੱਲਾਂ ਬਾਤਾਂ ਕਿਆ ਹੁੰਦੀਆਂ, ਅੰਬ ਦਾ ਅਚਾਰ ਤੇ ਦੇਸੀ ਘਿਓ ਵਾਲੇ ਪਰੌਂਠੇ। ਤੇ ਫਿਰ ਤੁਹਾਨੂੰ ਗੱਲਾਂ ਬਾਤਾਂ ਅੱਗੇ ਪਤਾ ਹੀ ਆ। ਖੈਰ, ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਤੋਂ ਉਪਰੰਤ ਸਵਾਗਤ ਆ ਤੁਹਾਡਾ ਸਾਰਿਆਂ ਦਾ ਇੱਕ ਨਵੇਂ ਬਲੌਗ ਦੇ ਵਿੱਚ। ਅੱਜ 24 ਫੱਗਣ, 7 ਮਾਰਚ ਸਾਲ 2024, ਦਿਨ ਹੈਗਾ ਵੀਰਵਾਰ ਦਾ। ਤੇ ਸਮਾਂ ਵੀ ਤੁਹਾਨੂੰ ਦੱਸ ਹੀ ਚੁੱਕੇ ਹਾਂ। ਅੱਜ ਬਲੌਗ ਲੇਟ ਸਟਾਰਟ ਕਰਿਆ, ਤੜਕੇ ਦੇ ਕੰਮ ਕਾਰਜ ਕਰਦੇ ਫਿਰਦੇ ਸੀ। ਹੁਣ 10 ਐਣ ਜਮਾਂ ਰੈਡੀ ਹੋ ਚੁੱਕੇ ਆ। ਰੈਡੀ ਕਿੱਥੇ ਜਾਣ ਵਾਸਤੇ ਹੋਏ ਆ? ਆਪਾਂ ਚੱਲੇ ਆ ਰਾਜਸਥਾਨ, ਛੋਟਾ ਜਿਹਾ ਟੂਰ ਆ ਕੁਛ ਦਿਨਾਂ ਦਾ। ਤੇ ਇੱਥੋਂ ਹੁਣ ਆਪਾਂ ਬੱਸ ਫੜਾਂਗੇ, ਬੱਸ ਚੜ੍ਹ ਕੇ ਬਠਿੰਡੇ ਜਾਵਾਂਗੇ। ਬਠਿੰਡੇ ਤੋਂ ਟ੍ਰੇਨ ਆ 9 ਵਜੇ। ਤੇ ਇਹ ਜਿਹੜਾ ਅਸੀਂ ਛੋਟਾ ਜਿਹਾ ਟੂਰ ਪਲਾਨ ਕਰਿਆ ਹੈਗਾ, ਅਸੀਂ ਚਾਰ ਕੁ ਮਿੱਤਰ ਹੋਵਾਂਗੇ, ਉਹਨਾਂ ਦੀ ਬਠਿੰਡੇ ਜਾ ਕੇ ਇੰਟਰੋ ਕਰਾਊਂਗਾ, ਉਹ ਆਪੋ ਆਪਣੇ ਪਹੁੰਚ ਜਾਣਗੇ ਕਿਹੜੇ ਕਿਹੜੇ ਮਿੱਤਰ ਆ। ਤੇ ਘੱਟ ਤੋਂ ਘੱਟ ਖਰਚੇ 'ਚ ਕਰਨਾ ਇਹ, ਬਿਲਕੁਲ ਘੱਟ ਖਰਚੇ 'ਚ। ਤੁਹਾਨੂੰ ਐਂਡ 'ਚ ਲਾਜ਼ਮੀ ਇਹ ਦੱਸਾਂਗੇ ਜਦੋਂ ਆਪਣਾ ਟੂਰ ਸਮਾਪਤ ਹੋ ਗਿਆ ਕਿੰਨਾ ਖਰਚਾ ਆ ਗਿਆ। ਤੇ ਇਹ ਜਰਨੀ ਅਸੀਂ ਕਰਾਂਗੇ ਟ੍ਰੇਨ ਤੇ, ਬਠਿੰਡੇ ਤੋਂ ਟ੍ਰੇਨ ਸਿੱਧੀ ਜੈਪੁਰ, ਤੇ ਰਾਤ ਨੂੰ 9 ਵਜੇ ਟ੍ਰੇਨ ਆ ਤੇ ਲਗਭਗ ਤੜਕੇ ਦੋ ਟ੍ਰੇਨਾਂ ਨਹੀਂ, ਇੱਕ 7 ਵਜੇ ਜਾਊਗੀ ਤੇ ਇੱਕ 9 ਵਜੇ। ਤੇ ਸਹੀ ਜਿਹੜਾ ਮੈਂ ਟ੍ਰੇਨ ਦਾ ਭਾਈ ਜ਼ਿੰਮੇਵਾਰੀ ਇਹ ਸੰਭਾਈ ਸੀਗੀ ਭਾਈ ਸੰਦੀਪ ਸਿੰਘ ਨਾਲ ਦੇ ਪਿੰਡੋਂ, ਤੇ ਉਹ ਉੱਥੇ ਜਾ ਕੇ ਗੱਲਬਾਤ ਕਰਾਂਗੇ ਸਾਰੀ। ਖੈਰ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ ਪਿੰਡਾਂ ਵਾਲਾ ਦੇਸੀ ਪ੍ਰਦੇਸੀ ਮਾਹੌਲ ਤੇ ਬਾਹਰਲਾ ਵੀ ਅੱਜ ਤੁਹਾਨੂੰ ਕੋਈ ਸਿਸਟਮ ਦਿਖਾਵਾਂਗੇ। ਤੇ ਨਵੇਂ ਆਏ ਹੋ channel ਨੂੰ subscribe ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਹੋ ਤਾਂ ਫੋਲੋ ਵੀ ਲਾਜ਼ਮੀ ਕਰ ਲਿਓ। ਗਲ ਗੱਪੇ ਤੋਂ ਰਹਿਤ ਸਾਰੀ ਦੇਸੀ ਪਰਦੇਸੀ ਗੱਲਬਾਤ ਆਪਣੇ ਬਲੌਗ 'ਚ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਤੇ ਘਰਾਂ ਪਰਿਵਾਰ 'ਚ ਬੈਠ ਕੇ ਦੇਖਣ ਵਾਲੀ ਗੱਲਬਾਤ ਹੁੰਦੀ ਆ। ਤੇ ਫਿਲਹਾਲ ਇੱਕ ਬੱਸ ਪਹਿਲਾਂ ਲੰਘ ਕੇ ਗਈ 10-15 ਮਿੰਟ ਪਹਿਲਾਂ, ਤੇ ਅਗਲੀ ਹੁਣ ਬੱਸ ਆਉਣ ਨੂੰ ਤਿਆਰ ਆ। ਤੇ ਮਾਤਾ ਹੋਰਿਆਂ ਤੋਂ ਲੈ ਲਈਏ ਆਸ਼ੀਰਵਾਦ। ਤੇ ਲਓ ਮਾਤਾ ਜੀ, ਧਰੋ ਨਾ ਸਿਰ ਤੇ ਹੱਥ।
ਜਿਉਂਦਾ ਰਹਿ ਪੁੱਤ, ਤੰਦਰੁਸਤੀਆਂ ਬਖਸ਼ੇ ਤੁਹਾਨੂੰ, ਵਧੀਆ ਖੈਰ ਸੁੱਖ ਨਾਲ ਮੁੜ ਆਉ।
ਜਿਉਂਦਾ ਰਹਿ ਪੁੱਤ, ਤੇਰੀ ਵੱਡੀ ਉਮਰ ਹੋਵੇ, ਪਰਮਾਤਮਾ ਖੈਰ ਸੁੱਖ ਨਾਲ ਵਧੀਆ ਜਾ ਕੇ ਮੁੜ ਆਵੇਂ ਤੂੰ।
ਹਾਂ, ਤੇ 2-3 ਦਿਨ ਮੈਨੂੰ ਵਾਧੂ ਯਾਦ ਕਰਨਗੇ ਇਹ।
ਹੋਰ ਯਾਦ ਤਾਂ ਕਰਾਂਗੇ।
ਹਾਂ, ਨਹਾ ਲਾ ਭਾਈ। ਤੇ ਅੱਜ ਗੱਗੂ ਕੇ ਡਿਊਟੀ ਆ ਇਸ ਚੋਬਰ ਨੇ ਲਾਈ ਹੋਈ ਸੀਗੀ ਆਪਣੇ ਮਨਪ੍ਰੀਤ ਨੇ, ਤੇ ਮੈਂ ਸਵੇਰੇ ਦਾ ਬਸ ਇੱਧਰ ਉੱਧਰ ਹੀ ਫਿਰਦਾ ਸੀ, ਕੰਮ ਧੰਦੇ ਤਿਆਰੀਆਂ ਕਰਦਾ। ਤੇ ਬੈਗ ਆਪਣਾ ਭਰ ਗਿਆ ਐਨ ਜਮਾਂ ਟਰਵੋਕ ਦਾ। ਇਹਦੀ ਗੱਲਬਾਤ ਥੋੜੇ ਦਿਨ ਪਹਿਲਾਂ ਦੱਸੀ ਸੀਗੀ। ਤੇ
4:30 ਹੋਣ ਵਾਲੇ ਅੱਜ।
ਹਾਂ ਬਸ ਮੈਂ ਚੱਲਦਾ ਮੰਮੀ।
ਬੱਸ ਨਾ ਲੰਘਾ ਦੇ ਕਿਤੇ।
ਹਾਂ ਫੜਿਓ ਮੈਂ ਟੰਗ ਲਾਂ। ਹਾਂ ਕੈਮਰਾਮੈਨ ਅੰਗਰੇਜ਼ ਕੌਰ ਦੇ ਨਾਲ ਤੁਹਾਡਾ ਮੰਮੀ ਉੱਥੇ ਉਂਗਲ ਆ ਗਈ ਕੈਮਰੇ ਤੇ।
ਲੈ ਲੈ ਜਮਾ ਕਰਤੀ।
ਗੁਰਸੇਵਕ ਸਿੰਘ ਬਰਾੜ, ਗੁਰਬਰਾੜ channel ਤੋਂ। ਤੇ ਫਿਲਹਾਲ ਬੱਸ ਚੜ੍ਹਦੇ ਆ। ਉਹ ਬਾਬਾ ਭਾਰੀ ਹੋ ਗਿਆ ਥੋੜੇ ਥੋੜੇ ਨਾਲ ਹੀ ਮੰਮੀ।
ਤੇ ਹੋਰ ਹੁਣ ਆ
ਵਧੀਆ ਭਾਈ।
ਪ੍ਰਸ਼ਾਦਾ ਪਾਣੀ ਆਪਦਾ ਨਾਲ ਹੀ ਚੱਕ ਲਿਆ ਤੇ ਸਾਰੇ ਆਪਦਾ ਥੋੜਾ ਥੋੜਾ ਸਮਾਨ ਖਾਣ ਵਾਲਾ ਲੈ ਕੇ ਆਉਣਗੇ।
ਕੋਟ ਜਾ ਬਾਹਰ, ਕੋਟ ਬਾਹਰ ਕੱਢ ਲਾ।
ਤੇ 10 ਘੰਟੇ ਆਪਣੀ ਟ੍ਰੇਨ ਦੀ ਜਰਨੀ ਹੋਊਗੀ ਇਹ, ਤੇ ਵਧੀਆ ਮਾਹੌਲ ਰਹਿਣ ਵਾਲਾ ਹੈਗਾ ਤੇ ਪੂਰਾ ਨਜ਼ਾਰੇਦਾਰ ਰਹੂ।
ਤੇ ਉਹ ਪਾ ਲੈ ਪੈਸੇ, ਬਟੂਆ ਬਟੂਆ ਪਾ ਲਿਆ ਬਟੂਆ,
ਤੇ ਆਪਣਾ ਸਾਰੇ ਇਹ ਜਿੰਨੇ ਵੀ ਸੀਰੀ, ਹਾਂ ਸਾਰਾ ਕੁਝ ਪਾ ਲਿਆ ਮੰਮੀ। ਇਹ charger, bank, power bank, ਦੂਜੀ ਬੈਂਕ ਨਹੀਂ, ਪੈਸੇ ਵਾਲੀ ਬੈਂਕ ਨਹੀਂ ਪਾਈ।
mobile.
ਤੇ ਬਸ ਆਪਦਾ ਖਰਚਾ ਬਚਾਊ ਜਿਹਾ ਕੰਮ ਕਰਾਂਗੇ ਥੋੜੇ ਥੋੜੇ ਖਰਚੇ 'ਚ। ਤੇ ਮਿਲਦੇ ਆ ਫਿਰ ਆਪਾਂ, ਬੱਸ ਪਾ ਲਈਏ ਪਹਿਲਾਂ। ਤੇ ਠੀਕ ਆ ਮਾਤਾ ਜੀ, ਸਤਿ ਸ਼੍ਰੀ ਅਕਾਲ।
ਚੱਲ ਚੰਗਾ ਪੁੱਤ, ਜਾ।
ਠੀਕ ਹੈ, ਠੀਕ ਹੈ, ਠੀਕ ਹੈ, ਸਾਰੇ ਵਧੀਆ ਠੀਕ ਆ।
ਇੱਕ ਵਾਰੀ ਫੇਰ ਤੋਂ ਸਤਿ ਸ਼੍ਰੀ ਅਕਾਲ।
ਵੱਡੀ ਉਮਰ ਹੋਵੇ, ਤੰਦਰੁਸਤੀ ਦੇਵੇ।
ਡੈਡੀ ਵੀ ਤਾਂ ਮਿਲ ਕੇ ਨਹੀਂ ਗਿਆ।
ਠੀਕ ਆ ਪਾਪਾ, ਸਤਿ ਸ਼੍ਰੀ ਅਕਾਲ। ਪਾਪਾ ਜੀ ਸਤਿ ਸ਼੍ਰੀ ਅਕਾਲ ਕਹਿੰਦੇ।
ਚੱਲ ਸੁਣ ਜੂਗਾ।
ਠੀਕ। ਕੀ ਹਾਲ ਆ ਭਾਈ ਸੰਗਤ ਜੀ? ਬੱਸ ਕਦੋਂ ਗਈ ਬਠਿੰਡੇ ਵੱਲ ਨੂੰ ਪਤਾ? ਆਉਣ ਵਾਲੀ ਆ? ਠੀਕ ਹੈ, ਚੱਲ ਹੋਰ ਆ ਜੂਗੀ। ਹੋਰ ਤਾਇਆ ਚੜ੍ਹਦੀ ਕਲਾ?
ਠੀਕ ਹੈ ਜੀ। ਠੀਕ ਹੈ, ਚੜ੍ਹਦੀ ਕਲਾ।
ਚੱਲ ਚੜ੍ਹਦੀ ਕਲਾ ਹੀ।
ਅੱਜ ਤੱਕ ਉੱਥੇ ਗਏ ਸੀ ਉਹਦੇ ਬੁੜੀ ਦੇ ਭੋਗ ਤੇ ਗਏ ਸੀ, ਮਹੰਤਾਂ ਦੀ ਮਾਂ ਤੇ।
ਹਾਂਜੀ ਅੱਛਾ
ਬ੍ਰਾਹਮਣ ਮਿਆਰ ਕਿ ਇੱਥੇ ਜੇ ਉਹ ਪਿੰਡ ਕਿਹੜਾ ਕਹਿੰਦੇ ਸੀ।
ਹਾਂਜੀ
ਹਾਂ, ਉੱਥੇ ਜਾ ਕੇ ਆਏ ਆ ਭੋਗ ਤੇ ਜੀ।
ਠੀਕ ਹੈ ਜੀ।
ਹਾਂ।
ਲੋਟ ਆ। ਬਠਿੰਡਾ ਹੀ ਬਠਿੰਡਾ, ਸਿੱਧਾ ਬਠਿੰਡਾ। ਉਤਰਨਾ ਹੀ। ਹੋ ਚੰਗਾ ਬਾਬਿਓ।
ਆਓ ਜੀ ਸਰ ਜੀ ਆਇਆਂ ਨੂੰ। ਕੀ ਹਾਲ ਆ? ਵਧੀਆ ਭਰਾ, ਠੀਕ ਹੋ?
ਦੂਸਰਾ ਜਿਹੜਾ ਜੇਬ 'ਚ ਨਹੀਂ ਪੈਂਦਾ ਹੈਗਾ।
ਬਸ ਮੁੜਿਆ, ਆਜੋ ਆਜੋ। ਤੇ ਪਹੁੰਚ ਗਏ ਬਾਈ ਦਾਸ ਬਠਿੰਡੇ ਰੇਲਵੇ ਸਟੇਸ਼ਨ ਤੇ। ਤੇ ਮਿੱਤਰਾਂ ਨਾਲ ਥੋੜੀ ਜਾਣ ਪਛਾਣ ਕਰ ਲਈਏ। ਤੇ ਬਾਈ ਦਾ ਨਾਂ ਦੀਪ, ਪਿੰਡ ਜਗਤਗੜ੍ਹ ਬਾਂਦਰਾ, ਜ਼ਿਲ੍ਹਾ ਮਾਨਸਾ।
ਹਾਂਜੀ।
ਠੀਕ ਹੈ। ਤੇ ਇਹ ਮਿੱਤਰ ਆਪਣੇ ਨਾਲ ਹੋਊ ਟਰੈਕ ਤੇ। ਤੇ ਇੱਧਰ ਭਾਈ ਸਾਹਿਬ ਸੰਦੀਪ ਸਿੰਘ, ਪਿੰਡ ਜਗਤਗੜ੍ਹ ਬਾਂਦਰ, ਜ਼ਿਲ੍ਹਾ ਮਾਨਸਾ। ਠੀਕ ਹੈ, ਕੁਝ ਕਹੇਗਾ?
ਬਸ।
ਤੇ ਭਾਈ ਲਵਜਿੰਦਰ ਸਿੰਘ, ਪਿੰਡ ਦਵੜੀ ਖਾਨਾ, ਜ਼ਿਲ੍ਹਾ ਫਰੀਦਕੋਟ। ਤੇ ਇੱਧਰ ਦਾਸ ਵੀ ਆਪਦਾ ਥੋੜਾ ਜਿਹਾ ਦੱਸ ਦਿੰਦੇ ਆ, ਕਈ ਵਾਰੀ ਵੀਰ ਨਵੇਂ ਜੁੜ ਜਾਂਦੇ ਆ। ਗੁਰਸੇਵਕ ਸਿੰਘ ਬਰਾੜ, ਪਿੰਡ ਸੂਰਤੀਆ, ਜ਼ਿਲ੍ਹਾ ਸਰਸਾ।
ਸਾਡੇ ਗੁਆਂਢੀ।
ਤੇ ਅੱਜ ਅਸੀਂ ਚੱਲਾਂਗੇ, ਪਹਿਲਾਂ ਜਿਵੇਂ ਦੱਸਿਆ ਸੀ, ਰਾਜਸਥਾਨ। ਰਾਜਸਥਾਨ ਇੱਥੋਂ ਆਪਾਂ ਬਠਿੰਡੇ ਤੋਂ ਬੈਠਾਂਗੇ ਇਸ ਟ੍ਰੇਨ 'ਚ। ਆਪਣੀ ਟ੍ਰੇਨ ਇੱਥੇ ਖੜੀ ਆ, ਬਠਿੰਡੇ ਸਟੇਸ਼ਨ ਤੇ ਲੱਗੀ ਏ। ਆਪਾਂ ਜਾਵਾਂਗੇ ਜੈਪੁਰ। ਜੈਪੁਰ ਪਹੁੰਚੂਗੀ ਸਵੇਰੇ ਇਹ 8-9 ਵਜੇ ਹੈ ਸੰਦੀਪ? 9:15 ਤੇ ਪਹੁੰਚੂਗੀ। ਤੇ ਬਠਿੰਡਿਓਂ ਇਸ ਟਾਈਮ ਤੇ ਇੱਥੇ ਦੋ ਟ੍ਰੇਨਾਂ ਜਾਂਦੀਆਂ ਨੇ। ਇਹ ਜੈਪੁਰ ਐਕਸਪ੍ਰੈਸ ਆ, ਹਾਂ, ਬਠਿੰਡੇ ਤੋਂ ਚੱਲਦੀ ਹੈ ਇਹ 9 ਵਜੇ, ਇੱਥੋਂ ਚੱਲਦੀ ਹੈ ਇਹ, ਬਿਲਕੁਲ ਖਾਲੀ ਪਈ ਹੈ। ਇਹਦਾ ਅਸੀਂ ਜਰਨਲ ਡੱਬੇ ਦੀ ਟਿਕਟ ਲਈ ਆ ਸੀ ਇਹਦੀ। ਤੇ ਦੇਖੋ ਜੀ, ਇਹਨਾਂ ਨੇ ਆਪਣਾ ਸਵਾਗਤ ਕਰਤਾ ਬਠਿੰਡੇ ਸਟੇਸ਼ਨ ਤੇ। ਤੇ ਇਸ ਤੋਂ ਬਾਅਦ ਇੱਕ 40-45 ਮਿੰਟ ਹੋਰ ਟ੍ਰੇਨ ਜਾਂਦੀ ਆ, ਉਹ ਵੀ ਐਕਸਪ੍ਰੈਸ ਆ, ਪਰ ਉਹ ਪਿੱਛੋਂ ਆਉਂਦੀ ਹੈਗੀ ਤੇ ਉਹ ਪਹਿਲਾਂ ਹੀ ਫੁੱਲ ਆਉਂਦੀ ਹੁੰਦੀ ਆ ਭਰੀ ਹੋਈ। ਤਾਂ ਕਰਕੇ ਸਾਡਾ ਬਸ ਜਿਹੜਾ ਟ੍ਰੇਨ ਡਿਪਾਰਟਮੈਂਟ ਸਮਾਇਆ ਸੀਗਾ ਬਾਈ ਸੰਦੀਪ ਸਿੰਘ ਨੂੰ, ਤੇ ਇਹ ਕਹਿੰਦਾ ਵੀ ਆਹ ਟ੍ਰੇਨ ਆਪਣੇ ਵਾਸਤੇ ਬੈਸਟ ਰਹੂਗੀ, ਬਿਲਕੁਲ ਖਾਲੀ ਪਈ ਆ ਇਹ, ਜਨਰਲ ਡੱਬਿਆਂ ਦੇ ਸਾਹਮਣੇ ਖੜਿਆ। ਕਹਿੰਦਾ ਤੁਹਾਨੂੰ ਇਸੇ ਤੇ ਸਮਾ ਕੇ ਲੈ ਜੂਆਂ ਤੇ ਤੁਹਾਨੂੰ ਬੈਠਣਾ ਨਹੀਂ ਪੈਂਦਾ। ਤੇ ਨਾਲੇ ਤਾਂ ਇਹਦੇ 'ਚ ਸਾਡਾ ਕਿਰਾਇਆ ਬਚਿਆ 170 ਰੁਪਏ ਬਠਿੰਡੇ ਤੋਂ ਜੈਪੁਰ ਦੇ ਇੱਕ ਬੰਦੇ ਦੇ ਲੱਗਣਗੇ ਇਹਦੇ ਜਨਰਲ ਸ਼੍ਰੇਣੀ ਦੇ। ਤੇ ਬਾਕੀ ਬੈਠਦੇ ਆ, ਸੀਟਾਂ ਮਲਦੇ ਆ ਆਪਦੀਆਂ। ਤੇ ਫਿਲਹਾਲ ਸਮਾਂ 7:30 ਵਜੇ ਦਾ ਹੋਇਆ ਹੈ ਨਾ, ਇੰਨੇ ਕੀ ਹੋਇਆ, 7:15 ਮਿੰਟ ਹੋਏ ਨੇ। ਤੇ ਇਹ ਬਹੁਤ ਸਮਾਂ ਸਾਡੇ ਕੋਲੇ, ਉਹਨੇ ਟਹਿਲ ਦਿਆਂਗੇ ਤੇ ਫਿਰ ਪਹੁੰਚਦੇ ਆ। ਸਮਾਨ ਸੱਲਾ ਰੱਖ ਲਈਏ ਕਰਾਂ। ਤੇ ਬਾਕੀ ਜੈਪੁਰ ਦੇ ਰੰਗ ਤੁਹਾਨੂੰ ਦਿਖਾਵਾਂਗੇ ਆ ਬਾਈਆਂ ਦੇ ਸੰਗ। ਤੇ ਬੜੇ ਨਜ਼ਾਰੇਦਾਰ ਬੰਦਾ ਇਹ ਵੀ, ਬਹੁਤ ਕਹਿੰਦੇ ਘੁੰਮਿਆ ਹੋਇਆ ਤੇ ਪਹੁੰਚਿਆ ਹੋਇਆ ਵੀਰਾ ਤੇ ਸੰਦੀਪ ਤੇ ਆ ਵੀਰ ਆਪਣਾ ਲਵਜਿੰਦਰ। ਅਸੀਂ ਪਹਿਲਾ ਟਰੈਕ, ਮੈਂ ਬਾਈ ਨਾਲ ਪਹਿਲਾ ਟਰੈਕ ਕਰਿਆ ਸੀਗਾ 9ਵੇਂ ਮਹੀਨੇ ਸਤੰਬਰ 'ਚ ਪਿਛਲੇ ਸਾਲ, ਇੰਦਰ ਹਰ ਪਾਸ ਟਰੈਕ।
ਤੇ ਉੱਥੇ ਅਸੀਂ ਮਿਲੇ ਸੀਗੇ ਤੇ ਅਸੀਂ ਦੋਨੇ ਇੱਥੋਂ ਇਕੱਠੇ ਗਏ ਸੀ ਪਿੰਡ ਤੋਂ। ਤੇ ਆਹ ਬਾਈ ਸਾਡੇ ਨਾਲ ਪਹਿਲੀ ਵਾਰੀ ਜਾ ਰਿਹਾ ਹੈਗਾ। ਇਹ ਬਾਈ ਇਹਦਾ ਮਿੱਤਰ ਆਪਣੇ ਕੋਲ ਇੱਕ ਦੋ ਵਾਰੀ ਪਿੰਡ ਆਏ ਹੋਏ ਨੇਗੇ ਤੇ ਬਸ ਹੁਣ ਇਹ ਆਪਣਾ ਹੀ ਮਿੱਤਰ ਹੈਗਾ। ਤੇ ਕੁੜਤੇ ਪਜਾਮੇ ਵਾਲੇ ਜੱਟ ਪਾਉਣਗੇ ਰਾਜਸਥਾਨ 'ਚ ਧੱਕ ਤੇ ਦਿਖਾਵਾਂਗੇ ਪੂਰੇ ਸੋਹਣੇ ਰੰਗ ਜੈਪੁਰ ਦੇ, ਤੇ ਜੁੜੇ ਰਹੋ ਸਾਡੇ ਸੰਗ, ਹੈ ਨਾ?
ਇੰਸਟਾਗ੍ਰਾਮ ਤੇ ਪੂਰਾ ਉਹ ਆ, ਇੰਸਟਾਗ੍ਰਾਮ ਤੇ ਪੂਰਾ ਫੇਮਸ ਆ।
ਹੈ ਪੂਰਾ ਪਹੁੰਚੇ ਹੋਈ ਸਸਤੀ ਆ।
ਨਹੀਂ, ਇੰਨਾ ਵੀ ਨਹੀਂ, ਥੋੜਾ ਥੋੜਾ ਵਲੌਗਿੰਗ ਕਰਦਾ ਜੀ।
ਠੀਕ ਠੀਕ ਹੈ, ਚਲੋ ਆ ਆਪਣਾ ਡੱਬਾ ਦੇਖੋ ਕਿਹੜੇ ਚ ਬਹਿਣਾਗਾ। ਬੱਲੇ ਬੱਲੇ
ਬਹਿ ਜਾਓ, ਇੱਥੇ ਬਹਿ ਜਾਓ ਯਾਰ, ਇੱਕ ਥਾਂ ਹੀ ਬੈਠੋ।
ਬਸ ਇੱਕ ਥਾਂ ਹੀ ਲਾ ਲੜਿਆ। ਹਾਂ
ਉਰੇ ਆ ਜਾ, ਇੱਧਰ ਹੀ ਵੱਧ ਸਾਫ ਆ ਦੀ।
ਆ ਜਾ ਬਈ, ਇੱਧਰ ਆ ਜਾ। ਚੱਲ ਇਹਦੀ ਮੰਨ ਲੈਨੇ ਆ ਚੋਬਰ ਦੀ।
ਨਾ, ਵੱਧ ਸਾਫ ਨਹੀਂ ਆ।
ਬਸ ਸਾਫ ਤਾਂ ਆਪਾਂ ਕਰ ਦਿਆਂਗੇ ਜਦੋਂ ਪੈ ਗਏ।
ਸਾਫ ਤਾਂ ਹੋਈ।
ਚੈੱਕ ਬਈ, ਸਿੱਧੀ ਬਿਜਲੀ ਘਰ ਚ ਹੀ ਲਾਤੀ ਤਾਰ ਚੋਬਰ ਨੇ। ਕਹਿੰਦੇ ਲਵਜਿੰਦਰ ਆ ਨਾ। ਤੇ ਇੱਧਰ ਭਾਈ ਸੰਦੀਪ ਤੇ ਸੀਟਾਂ ਆਪੋ ਆਪਦੀਆਂ ਮੰਨ ਲਈਆਂ ਭਾਈ ਦੀਪ।
ਇਹ ਚੱਲਦਾ ਨਹੀਂ ਉਹ ਦੂਸਰੇ ਚਲਾ ਕੇ।
ਤੇ ਫਿਲਹਾਲ ਆਪਣੇ ਪ੍ਰੋਗਰਾਮ ਦੀ ਅੱਜ ਇੱਥੇ ਹੀ ਸਮਾਪਤੀ ਕਰਦੇ ਆਂ ਤੇ ਪਹੁੰਚਦੇ ਆਂ ਰਾਤੋਂ ਰਾਤ ਰਾਜਸਥਾਨ ਤੇ ਅਗਲੀ ਗੱਲਬਾਤ ਸਵੇਰੇ ਤੁਹਾਨੂੰ ਦਿਖਾਵਾਂਗੇ। ਫਿਲਹਾਲ ਅੱਜ ਦਾ ਪ੍ਰੋਗਰਾਮ ਆਪਣਾ ਇੰਨਾ ਹੀ ਸੀ, ਅੱਜ ਬੜਾ ਰਿਕਾਰਡ ਨਹੀਂ ਕਰਿਆ ਤੇ ਪਰ ਜਿੰਨੀ ਕੀ ਗੱਲਬਾਤ ਸੀ ਉਮੀਦ ਕਰਦੇ ਤੁਸੀਂ ਲਾਈਕ ਕਰੋਗੇ, ਹੈ ਨਾ ਬਈ? ਕਰਨਗੇ ਨਾ?
ਜਮਾ ਓਕੇ।
ਜਮਾ ਕਰਨਗੇ ਬਾਈ ਕਹਿੰਦਾ ਯਾਰ ਹੋ ਹੀ ਨਹੀਂ ਸਕਦਾ। share ਵੀ ਕਰਨਗੇ, ਗਾਰੰਟੀ ਆ।
ਕਰਨਗੇ ਜਮਾ ਜੱਜ ਕੇ, ਗਰੰਟੀ
ਇੱਕ ਮਿੰਟ ਮੈਂ ਬੰਦ ਕਰੀ ਦਵਿੰਦਰ ਹੈ। ਇਹ ਬਾਈ ਦੀ ਗਾਰੰਟੀ ਆ ਬਾਈ।
ਗਰੰਟੀ ਹੈ।
ਚਲੋ ਬਸ ਇੰਨੀ ਗਾਰੰਟੀ ਚੱਕਦਾ ਤਾਂ ਬਾਈ ਫਿਰ ਤੇਰੀ ਮੰਨ ਹੀ ਲੈਣਗੇ। ਚੋਬਰ ਪੂਰਾ ਘੈਂਟ ਬੰਦੇ ਇਹ ਵੀ ਤੇ ਕੱਲ ਨੂੰ ਸੁਣਾਉਣਗੇ ਗੱਲਾਂ ਬਾਤਾਂ। ਅੱਜ ਥੋੜਾ ਜਿਹਾ ਕਹਿੰਦੇ ਆਥਣ ਵੇਲਾ ਹੋਇਆ ਪਿਆ ਤੇ ਬਾਕੀ ਰੋਟੀ ਟੁੱਕ ਚੋਬਰ ਸਾਰਾ ਨਾਲ ਚੱਕੀ ਫਿਰਦੇ, ਚੂਰੀਆਂ ਚਾਰੀਆਂ ਕੁੱਟੀ ਫਿਰਦੇ ਨੌਜਵਾਨ। ਤੇ ਖਾਵਾਂਗੇ ਤੇ ਟੇਢੇ ਹੋ ਕੇ ਸੌ ਜਾਵਾਂਗੇ। ਤੇ ਹੈ ਤਾਂ ਇਹ ਜਰਨਲ ਵਾਲਾ ਡੱਬਾ ਹੀ, ਪਰ ਇਹ ਭਾਈ ਸੰਦੀਪ ਕਹਿੰਦਾ ਬੇਲਿਆਂ ਵਰਗੀ ਜਾਊਗੀ। ਤੇ ਪਹੁੰਚਦੇ ਆ, ਮਿਲਦੇ ਆ ਕੱਲ ਨੂੰ ਨਵੇਂ ਬਲੌਗ ਦੇ ਨਾਲ। ਧੰਨਵਾਦ ਸਾਰੇ ਵੀਰਾਂ ਭੈਣਾਂ ਦਾ ਵੀਡੀਓ ਨੂੰ ਐਂਡ ਤੱਕ ਦੇਖਣ ਵਾਸਤੇ। ਲਾਈਕ ਵਾਲਾ ਅੰਗੂਠਾ ਜਿਹਾ ਦੱਬ ਦਿਓ ਤੇ ਨਾਲ ਹੀ share ਕਰ ਦਿਓ।
ਚੱਕ ਦੇ ਕੰਮ।
ਹਾਂ, ਧੰਨਵਾਦ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਨੂੰ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।